ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ। ਦੋ ਦੋ ਟਾਈਮ ਇੱਥੇ ਚੁਆਈ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚੁਆਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਕੁਛ ਆ ਇੱਥੇ ਵੇਖ ਚਾਖ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਾਬੇ ਪਾਲਾਂ ਵਾਲੀ ਕਿਰਪਾ ਵੀ ਭਾਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਬਹੁਤ ਕਿਰਪਾ ਬਾਬੇ ਪਾਲਾਂ ਵਾਲੀ ਭਾਈ। ਕੱਲ ਪਿੰਡ ਡੇਅਰੀ ਫਾਰਮ ਤੇ ਪਾਈ, ਘੰਟੇ 'ਚ ਹੀ ਵਿਹਲੇ ਹੋ ਗਏ ਭਾਜੀ।
ਅੱਛਾ।
ਹਾਂਜੀ, ਬਹੁਤ ਭੈਣ ਭਰਾ ਪਿਆਰ ਦੇਣ ਡੇ ਦੋਵਾਂ ਚੈਨਲਾਂ ਤੇ, ਬਹੁਤ ਜ਼ਿਆਦਾ।
ਚਲੋ ਵਧੀਆ ਗੱਲ ਹੈ ਕਿ।
ਹਾਂਜੀ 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 ਹਾਂਜੀ।
ਠੀਕ ਆ, ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਰਹੀ ਆ 4 ਬਿਆਸ 7, ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ, ਖਡੂਰ ਸਾਹਿਬ 20 ਪੈਂਦਾ, ਜਲੰਧਰ 50 ਪੈਂਦਾ ਜੀ। ਤੇ ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਦਾ ਗੁਪਤਾ ਦੀਆਂ ਦੁਕਾਨਾਂ ਕੋਲ 2 ਨੰਬਰ ਆਪਣੀ ਗਲੀ ਜੀ। ਨਾਮ ਮੇਰਾ ਅੰਮ੍ਰਿਤ ਜੀ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਤੇ ਜੇ ਕਿਸੇ ਵੀਰ ਨੇ ਮੋਗੇ ਵੱਲੋਂ, ਫਿਰੋਜ਼ਪੁਰ ਵੱਲੋਂ ਆਉਣਾ ਨਾ ਹੋਵੇ ਤੇ ਫਿਰ?
ਉਹ ਭਾਜੀ ਹਰੀਕਿਆਂ ਸਿੱਧਾ ਹੀ ਗੋਇੰਦਵਾਲ ਥਾਣੀ ਖਡੂਰ ਸਾਹਿਬ।
ਨਹੀਂ ਤੇ ਉਹ ਤੇ ਦੱਸੀਦਾ ਹੀ ਨਹੀਂ ਇੰਨਾ ਪੈਂਦਾ ਇੰਨਾ ਪੈਂਦਾ।
ਉਹ ਇੰਨਾ ਭਾਜੀ ਆਉਂਦਾ ਨਹੀਂ ਐਡਰੈਸ ਤੇ। ਜਗਰਾਵਾਂ 135 ਕਿਲੋਮੀਟਰ ਪੈਂਦੀਆਂ ਭਾਜੀ ਆਪਾਂ ਨੂੰ ਇੱਥੋਂ ਦੀਆਂ।
ਅੱਛਾ। ਅੱਛਾ, ਠੀਕ ਹੈ।
ਹਾਂਜੀ, ਖੰਨਾ, ਲੁਧਿਆਣਾ 100 ਪੈਂਦਾ ਜੇ, ਖੰਨਾ 150 ਪੈਂਦਾ ਜੀ।
ਲੁਧਿਆਣਾ ਭਾਈ 100 ਪੈਂਦਾ ਜੀ।
ਠੀਕ ਹੈ, ਤੇ ਚਲੋ ਫੋਨ ਨੰਬਰ ਵੀ ਬੋਲ ਦਿਓ ਫਿਰ।
ਹਾਂਜੀ ਹਾਂਜੀ। ਫੋਨ ਨੰਬਰ ਭਾਈ 8427418615, ਦੂਜਾ 9794464893, ਦੋਵਾਂ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ, ਦੋਵੇਂ ਸੂਈਆਂ ਭਾਜੀ, ਨਗੀਨੇ ਹੀ ਆ।
ਅੱਜ ਦੋਵੇਂ ਸੂਈਆਂ?
ਇਹ ਪੰਜਾਬ ਵਾਲੀ ਜਰਸੀ ਆ, ਗਰਮੀਆਂ ਵਾਲੇ ਤੋਹਫੇ ਆ ਵੀ ਭਾਜੀ।
ਠੀਕ ਹੈ ਜੀ। ਦੋਵੇਂ ਗਰਮੀਆਂ ਵਾਲੀਆਂ ਹਨਾ?
ਗਰਮੀਆਂ ਗਰਮੀਆਂ ਭਾਜੀ।
ਕਿੰਨਾ ਜੀ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀ ਭਾਜੀ 12 ਕਿਲੋ ਹੋਊਗਾ, 11 ਕਿਲੋ ਦੀ ਗਰੰਟੀ ਦੇਣੀ।
ਇੱਧਰ ਦੇਖੋ ਭਾਈ ਫਿਰ
ਇੱਧਰ ਵੇਖ ਲਓ,
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ।
ਮੈਦਾਨ ਬਹੁਤ ਜ਼ਿਆਦਾ ਭਾਈ।
ਸੀਲਿੰਗਾਂ ਨੇ ਠੰਡੀਆਂ।
ਠੀਕ ਆ,
ਹਾਂਜੀ,
ਹਾਂਜੀ,
ਤੋਰੋ ਫਿਰ ਇਹਨੂੰ। 12 ਲੀਟਰ ਹੈਗਾ ਪੱਕਾ ਦੁੱਧ?
ਮੈਂ ਨਾ ਭਾਜੀ ਮਿਣ ਕੇ ਦਵਾਂਗੇ ਚੋ ਕੇ।
ਠੀਕ ਹੈ ਜੀ। 12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਉਹ ਮੁੰਡੇ ਸਾਡੇ ਨੇ ਸ਼ਿੰਗਾਰ ਹੀ ਬਹੁਤ ਜ਼ਿਆਦਾ ਕੀਤਾ ਇਹਦਾ। ਵੇਖੋ,
ਆਇਆ
11 ਕਿਲੋ ਦੀ ਹਲਕੀ ਭਾਜੀ ਗਰੰਟੀ ਹੋਊਗੀ। ਭਾਵੇਂ ਤੁਸੀਂ ਘਰ ਨਾ ਮਾਰੇ, ਭਾਵੇਂ ਦੋ ਟਾਈਮ ਸਾਡੇ ਘਰ ਤਸੱਲੀ ਕਰ ਲਿਆ ਤੁਸੀਂ ਭਾਜੀ।
11 ਲੀਟਰ ਜਿਹੜਾ ਕਹਿੰਦੇ ਕਿ ਪੱਕਾ ਇੱਥੇ ਚਵਾ ਦਾਂਗੇ।
ਨਾ ਡਰ ਪੁੱਤ ਓਏ,
ਅੱਜ ਲੈ ਆਇਓ ਜੀ।
ਆ ਓਏ। ਇਹ ਜਰਸੀ ਭਾਈ ਮੱਥੇ ਟੋਆ ਪੂਰਾ ਪੈਂਦਾ।
ਠੀਕ ਹੈ ਜੀ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੁਸੀਂ ਦੱਸ ਦਿਓ ਭਾਜੀ।
ਜੇ ਅੱਜ ਹੀ ਕਰ ਦਈਏ ਗੱਲ।
ਦੇ ਦਈਏ 45 ਦੀ।
ਤੇ ਇਹ ਮੰਡੀ ਖੜਨੀ ਬਾਅਦ ਚ?
ਹਾਂਜੀ, ਨਹੀਂ ਨਹੀਂ, ਇੱਥੇ ਘਰੇ ਵੇਚਣੀ ਆਪਾਂ।
ਤੇ ਫਿਰ ਵੇਚਣ ਵਾਲੀ ਗੱਲ ਕਰੀਏ ਨਾ।
40,000 ਦੇ ਵੱਛੀ ਦੇ ਦੀ ਹਰਪ੍ਰੀਤ ਭਾਜੀ।
ਕਰਨੀ ਕਿ ਛੋਟ ਹੋਰ?
ਇੱਕ ਭਾਈ ਹੁਣ 38 ਕਰ
ਅੱਛਾ, 38,000 ਦੀ।
ਤੁਸੀਂ ਵੀ ਕਰਾ ਲਓ ਥੋੜੀ ਬਹੁਤੀ ਕਰੋ।
1000 2000 ਛੱਡ ਦੋ ਹੋਰ ਕੀ।
ਜੈਸ ਨੂੰ 35 ਦੀ ਦੇਣੀ ਆ ਭਾਜੀ,
ਅੱਛਾ
ਯੈਸ ਨੋ 34,000 ਦੀ ਭਾਜੀ,
ਤੁਹਾਡੀ ਜ਼ਬਾਨ ਤੇ ਫੁੱਲ ਚੜਾ ਤੇ ਆਪਾਂ 34,000
ਅੱਛਾ, 34,000 ਦੀ।
34,000 ਦੀ ਦੇ।
ਦੀ ਵੱਛੀ ਦੇ ਦਾਂਗੇ ਹਰਪ੍ਰੀਤ ਭਾਜੀ, ਮੋੜਨਾ ਨਹੀਂ ਆਪਾਂ।
ਦੇਖੋ ਭਾਜੀ,
ਇਹ ਵਿਸਾਖੀ ਨਹੀਂ ਖੜਨੀ,
ਠੀਕ ਆ।
ਪੰਜ ਬੜੀਆਂ ਭਾਜੀ।
ਘਰੇ ਹੀ ਵੇਚਣੀ ਆ।
ਅੱਛਾ,
ਵਿਸਾਖੀ ਦੇ ਆਫਰ ਲਾਏ ਆਪਾਂ ਅੱਜ।
ਹਾਂਜੀ ਹਾਂਜੀ,
ਵਿਸਾਖੀ ਵਾਸਤੇ ਵੱਖਰਾ ਮਾਲ ਲਿਆਓਗੇ?
ਹਾਂ, ਮਾਲ ਵੱਖਰਾ ਲਵਾਂਗੇ ਹਰਪ੍ਰੀਤ ਭਾਜੀ, ਕੋਈ ਗੱਲ ਨਹੀਂ।
ਲਾਓਗੇ ਮੰਡੀ ਫਿਰ?
ਜਾਵਾਂਗੇ ਜਾਵਾਂਗੇ ਭਾਜੀ।
ਲਾਵਾਂਗੇ ਭਾਜੀ, ਲਾਵਾਂਗੇ।
ਅੱਛਾ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਜਾਵਾਂਗੇ ਜਾਵਾਂਗੇ ਜ਼ਰੂਰ ਭਾਜੀ, ਜਾਣਾ ਵਾ ਤੇ।
ਠੀਕ ਆ, ਬੱਲਾ ਮੰਡੀ ਅੰਮ੍ਰਿਤਸਰ ਵਾਲੀ ਹੈ ਨਾ। ਠੀਕ ਆ।
ਹਾਂਜੀ,
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੀ।
ਇਹ ਭਾਜੀ ਸਾਹੀਵਾਲ ਕਰਾਓ ਜੀ।
ਅੱਛਾ, ਇਹ ਵੀ ਸੂਈ ਸਵਾਈ ਆ?
ਹਾਂਜੀ, ਸੂਈ ਸਵਾਈ ਭਾਜੀ, ਉਹ ਬੱਚਾ ਜੀ ਦਾ ਹਰਪ੍ਰੀਤ ਭਾਜੀ।
ਆ ਬੱਚੇ ਇਹਨਾਂ ਦੇ,
ਹਾਂਜੀ, ਛੋਟਾ ਜਿਹਾ ਹੀ ਆ,
ਤੇ ਉਹਦਾ ਪਹਿਲੀ ਦਾ ਆ ਵਾ।
ਪਹਿਲੀ ਦਾ ਜੇ ਕਾਲੀ ਦਾ।
ਆਪਣੇ ਹਿਸਾਬ ਨਾਲ ਲਾ ਲਏ ਕਿੰਨੇ ਕੁ ਚਿਰ ਦੇ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ
ਇਹਦੇ ਕੋਲ ਭਾਜੀ ਹੋਊਗਾ 9 ਕਿਲੋ, 8 ਕਿਲੋ ਦੀ ਭਾਜੀ ਗਰੰਟੀ ਦੇਵਾਂਗੇ। ਚਵਾ ਪਸਵਾ ਇੱਕ ਨੰਬਰ ਹੋਊਗਾ। ਹਾਂਜੀ, ਇਹ ਜੋ ਟਾਈਮ ਚਵਾ ਦਾ ਥੋੜਾ ਜਿਹਾ ਨਾ ਭਾਜੀ, ਬੈਠ ਪਹਿਲਾਂ ਸੂਪੀ, ਬੱਚਾ ਤਾਂ ਥੋੜਾ ਛੋਟਾ ਦਿੱਤਾ ਵਾ।
ਚਵਾ ਕੇ ਦੋਗੇ ਘਰੋਂ ਦੋ ਟਾਈਮ? ਅੱਛਾ ਅੱਛਾ, ਇਹ ਥੋੜਾ ਘੱਟ ਸੂ ਪਈ ਕਹਿੰਦੇ,
ਹਾਂਜੀ, ਘੱਟ ਦੂਗੀ ਜਦੋਂ ਟਾਈਮ ਪੂਰਾ ਹੋ ਗਿਆ ਨਾ ਬੱਚੀ ਦਾ, ਇਹਨੂੰ ਦੁੱਧ ਤੇ ਆ ਜਾਣਾ ਵਾ 10-11 ਕਿਲੋ ਤੋਂ ਵੀ ਭਾਜੀ ਮਰਦੀ।
ਖਾਣੇ ਵੇਖੋ ਭਾਈ, ਸਪੈਸ਼ਲ ਲੱਗਾ ਵਾ, ਕੋਈ ਡਰਦੀ ਆ
ਥੋੜਾ ਡਰਦੀ ਡਰਦੀ ਆ, ਝਾਂਜਰਾਂ ਵੀ ਪਾਈਆਂ ਕਈ ਵਾਰੀ ਉਹਨਾਂ ਤੋਂ ਪਸ਼ੂ ਡਰ।
ਚੋਣ ਲੱਗਿਆ ਨਹੀਂ ਭਾਜੀ ਹਿੱਲੂਗੀ, ਇਸ ਗੱਲ ਦੀ ਗਰੰਟੀ ਆ।
ਠੀਕ ਹੈ ਠੀਕ ਹੈ।
ਹਾਂਜੀ,
ਬੱਚਾ ਨਹੀਂ ਪਤਾ।
ਇਹ ਨਾ ਕੋਈ ਵੀਰ ਭਾਜੀ ਕਵੇ ਕਿ ਲੱਤਾਂ ਮਾਰਦੀ ਆ ਜਾਂ ਕੋਈ ਕਰਦੀ ਆ। ਆ ਵੇਖਿਓ ਹੁਣ ਇੱਧਰ, ਆ ਲਓ
ਅੱਛਾ
ਇਹ ਨਾ ਕੋਈ ਵੀਰ ਆਖੇ ਲੱਤ ਮਾਰਦੀ, ਛੱਡ ਮਾਰਦੀ ਆ।
ਆ ਲਓ, ਐਦਾਂ
ਅੱਛਾ
ਹਾਂਜੀ ਹਾਂਜੀ,
ਹੀ ਚੋਣੀ ਜੀ, ਐਦਾਂ ਹੀ।
ਬਸ ਏਦਾਂ ਹੀ, ਕੋਈ ਰੱਸੀ ਲੋੜ ਨਹੀਂ ਇਹਨੂੰ।
ਆ ਫੜੇ ਹੀ ਮਾੜਾ ਜਿਹਾ।
ਸਾਰਾ ਮਾਰਦੇ ਕਰਾ।
ਆ ਵੇਖਿਓ ਹਰਪ੍ਰੀਤ ਭਾਜੀ, ਉਹੋ ਜਿਹੀ ਨਹੀਂ ਕੋਈ ਗੱਲਬਾਤ। ਇਹ ਆਪਾਂ ਵਹਿਮ ਹੀ ਕੱਢਣਾ ਕਿ ਵੀਰ ਦਾ ਕੋਈ ਕਵੇ ਨਾ ਲੱਤਾਂ ਮਾਉਂਦੀ ਆ।
ਅੱਛਾ, ਠੀਕ ਆ।
ਆ ਵੇਖ ਲਓ,
ਉਤਰਾ ਠੰਡੀ ਧੀਰੀ ਆ, ਇਹ ਆ ਵੀ ਉਤਰਾ ਚਲੋ ਥੋੜਾ ਡਰਦੀ
ਬਹੁਤ
ਉਹ ਡਰ ਗਈ ਆ ਭਾਜੀ ਝਾਂਜਰਾਂ ਨੂੰ।
ਡਰਦੀ ਜੀ।
ਆ ਲਓ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
ਇਹ ਭਾਜੀ ਅੱਜ ਅੰਸਰਾ ਬੱਚਿਆਂ ਨੇ ਪਾ ਦੇ ਦੇਣੀ।
ਕਿੰਨੇ ਦੀ?
32,000 ਦੀ ਦੇ ਰਹੀ ਹਰਪ੍ਰੀਤ ਭਾਜੀ,
ਨਹੀਂ, 32,000 ਦੀ ਨਹੀਂ।
5000 ਛੋੜ ਭਾਜੀ, 27,000।
ਅੱਛਾ, 27,000 ਦੀ।
27,000 ਦਾ।
ਹਾਂਜੀ,
ਹਾਂਜੀ,
ਅੱਛਾ, ਦੋ ਹੋਰ ਕਰ ਦਈਏ ਫਿਰ।
ਹੋਰ ਕਰ ਦਾਂਗੇ ਯਾਰ, ਹੋਰ ਭਾਜੀ 24,000 ਦੀ।
ਯਾਰ ਸੁਣੋ, 23 ਦੀ ਦੇਣੀ ਹਰਪ੍ਰੀਤ ਭਾਜੀ।
ਜੱਸ ਨੂੰ
ਅੱਛਾ
ਹੋਰ ਦੱਸੋ ਭਾਜੀ,
22,000 ਦੀ ਭਾਜੀ, 22,000 ਦੀ ਵੱਛੀ ਦੇ ਦਾਂਗੇ,
ਅੱਛਾ, 22,000 ਦੀ ਦੇ ਦੇਣੀ।
ਆਫਰ ਹੀ ਆ ਬਸ ਭਾਜੀ, ਹੁਣ ਆਫਰ
22,000 ਦੀ ਆਫਰ ਹੀ ਅੱਜ। ਹਾਂਜੀ ਹਾਂਜੀ,
ਠੀਕ ਹੈ ਜੀ,
ਹੀ ਦੇਣਾ ਭਾਜੀ ਅੱਜ।
ਇਹ
ਠੀਕ ਆ।
ਹਾਂਜੀ,
22,000 ਦੀ ਵੱਛੀ ਦੇ ਦਾਂਗੇ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾ,
ਫੋਨ ਲਾਵੇ ਭੈਣ ਭਰਾ, ਮੋੜਨਾ ਨਹੀਂ ਹਰਪ੍ਰੀਤ ਭਾਜੀ ਆਪਾਂ ਕਿਸੇ ਨੂੰ ਵੀ, ਕਰ ਦਾਂਗੇ ਛੋਟ ਛਾਟ, ਕੋਈ ਗੱਲ ਨਹੀਂ ਭਾਜੀ।
ਮੌਕੇ ਤੇ ਹੋਰ ਹੋ ਜੂ ਮਾਨਤਾਨ।
ਜਿਆਦਾ ਨਹੀਂ ਚੁੱਕ ਸਾਈ ਹੋਣੀ, ਹੁਣ ਖੁੱਲਾ ਹੀ ਆਫਰ ਲਾਤਾ ਅੱਗੇ ਹੀ।
ਠੀਕ ਹੈ ਜੀ।
ਕੱਲ੍ਹ ਵੀ ਵੱਛੀ ਇੱਕ ਭਾਈ 20,000 ਦੀ ਪਾਈ ਹੋਈ, ਬਹੁਤ ਵੀ
ਹਾਂਜੀ,
ਅੱਛਾ,
ਭਰਾਵਾਂ ਦਾ ਪਿਆਰ ਦਿੱਤਾ।
ਬਹੁਤ ਫੋਨ ਆਏ ਪਿੰਡ ਡੇਅਰੀ ਫਾਰਮ ਦੇ ਵਿੱਚ, ਕੋਈ ਤੁਰੇ ਆਉਂਦੇ ਆ,
ਉਹ ਵੀ ਪਹਿਲੇ ਸੂਈ ਤਾਜੀ।
ਠੀਕ।
ਛੋਟੇ ਛੋਟੇ ਭਾ ਹੁੰਦੇ ਆ ਆਪਣੇ ਭਾਜੀ।
ਤੇ ਬਾਕੀ ਚਲੋ ਤੁਹਾਡੇ ਘਰੋਂ ਤਸੱਲੀ ਕਰਕੇ ਖੜੇ ਆ।
ਤਸੱਲੀ ਦੋ ਟਾਈਮ ਵਿੱਚ ਕੋਈ ਕਰ ਲੈ ਵੀ, ਤਿੰਨ ਟਾਈਮ ਕਰ ਲੈ, ਦੁੱਧ ਗਾੜੀ ਭਾਜੀ ਅਗਲੇ ਸੇਵਾ ਦਾ।
ਹਾਂਜੀ,
ਹਾਂਜੀ
ਹਾਂਜੀ, ਇੱਥੇ ਆਪਣੀ ਤਸੱਲੀ ਕਰ ਲਿਆ ਵੀ ਬਾਈ ਪਾਟਾ ਨੋਟ ਹੋਇਆ ਆਪਾਂ ਬਾਹਰ ਕੱਢ ਦੇਣਾ ਵਾ।
ਜੋ ਵੀ ਕੁਛ ਇੱਥੇ ਹੀ ਵੇਖ ਲਈਏ। ਹਾਂਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਥੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜੋ ਜੀ।